ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ Babbu Ghuman। ਉਮੀਦ ਕਰਦਾ ਮੇਰੇ ਸਾਰੇ ਭੈਣ ਭਰਾ ਠੀਕ ਠਾਕ ਹੋਣਗੇ। ਆਪਾਂ ਨੇ ਗੱਲ ਕਰਨੀ ਹੈ ਸਰਬਜੀਤ ਕੌਰ ਬਾਰੇ, ਉਰਫ ਨੂਰ ਹੁਸੈਨ, ਜਿਹੜੀ ਪਾਕਿਸਤਾਨ ਦੇ ਵਿੱਚ ਜਾ ਕੇ ਉਹਨੇ ਮੈਰਿਜ ਕਰਾਈ ਆ ਧਰਮ ਪਰਿਵਰਤਨ ਕਰਕੇ ਨਾ। ਯਾਰ ਇੱਕ ਗੱਲ ਤਾਂ ਪੱਕੀ ਆ, ਮੈਂ ਇੱਕ ਗੱਲ ਦਾ ਤੁਹਾਨੂੰ ਦੱਸਦਾ ਵਾਂ ਵੀ ਕਈ ਗੱਲਾਂ ਤੋਂ ਨਾ ਮੰਨ ਲਓ ਵੀ ਮੈਂ ਹੈਰਾਨ ਹੁੰਨਾ ਵਾਂ ਵੀ ਜਦੋਂ ਮੰਨ ਲਓ ਵੀ ਉਹ ਕਹਿੰਦੀ ਵੀ ਅੱਠ ਨੌਂ ਸਾਲ ਤੋਂ ਹਨਾ ਵੀ ਮੈਂ ਇਹਦੇ ਸੰਪਰਕ 'ਚ ਸੀਗੀ। ਚਲੋ ਹੁਣ ਪਤਾ ਨਹੀਂ ਵੀ ਉਹ ਪਹਿਲਾਂ ਕਦੀ ਮਿਲੀ ਆ ਜਾਂ ਨਹੀਂ ਮਿਲੀ ਹੈਗੀ ਉਸ ਇਨਸਾਨ ਨੂੰ, ਪਰ ਇੱਕ ਗੱਲ, ਇੱਕ ਕਹਾਵਤ ਆ ਪੰਜਾਬੀ ਦੀ, ਕਹਿੰਦੇ ਆ ਗਿਆ ਪੋਹ, ਬਚਣਗੇ ਉਹ ਜਿਹੜੇ ਸੌਣਗੇ ਦੋ। ਠੀਕ ਹੈ, ਸਾਲੇ ਬੀੜੀ ਵਰਗਾ ਬੰਦਾ, ਉਹਦੀ ਬੱਕਰੀ ਵਰਗੀ ਸ਼ਕਲ ਹੈ, ਪਰ ਸਾਲੇ ਦੀ ਕਿਸਮਤ ਦੇਖ ਲਓ ਕਿੰਨੀ ਉਹ ਹੈ ਨਾ, ਵੀ ਕਿਸਮਤ ਕਿੰਨੀ ਲੱਕੀ ਹੈ ਹਨਾ, ਵੀ ਸਾਲਾ ਖੱਚ ਜਿਹਾ ਬੰਦਾ, ਚਵਲ ਜਿਹਾ, ਪਰ ਕਿਸਮਤ ਦੇਖ ਵੀ ਪਹਿਲਾਂ ਵੀ ਵਿਆਹ ਹੋਇਆ ਹੋਇਆ ਇੱਕ, ਠੀਕ ਹੈ, ਸਿਆਲ ਚੜ੍ਹਦੇ ਚੜ੍ਹਦੇ ਹਨਾ, ਇਹ ਸਿਆਲ ਮੰਨ ਲਾ ਸ਼ੁਰੂਆਤ ਹੀ ਹੋਈ ਹੈ ਤੇ ਸਾਲੇ ਦਾ ਦੂਜਾ ਵਿਆਹ ਫੇਰ ਹੋ ਗਿਆ। ਯਾਰ ਮੈਂ ਸੱਚੀ ਗੱਲ ਦੱਸਾਂ ਨਾ, ਮੈਂ ਰਾਤ ਨੂੰ ਕਈ ਵਾਰੀ ਉੱਠਦਾ ਹੁੰਦਾ ਵਾਂ, ਜਿਵੇਂ ਬਾਥਰੂਮ ਕਰਨ ਉੱਠ ਗਿਆ ਜਾਂ ਪਾਣੀ ਪੀਣ ਉੱਠ ਗਿਆ, ਰਾਤ ਨੂੰ ਦੋ ਤਿੰਨ ਵਾਰੀ ਉੱਠਦਾ, ਸੱਚੀ ਕਹਿੰਦਾ ਯਾਰ ਮੇਰਾ ਧਿਆਨ ਉਹਦੇ ਕੰਨੀ ਪਤਾ ਨਹੀਂ ਕਿਉਂ ਜਾਂਦਾ, ਠੀਕ ਹੈ, ਉਹਦੇ ਕੰਨੀ ਮੇਰਾ ਬਹੁਤ ਧਿਆਨ ਜਾਂਦਾ ਵੀ ਯਾਰ ਦੇਖ, ਕਹਿੰਦੇ ਨਹੀਂ ਹੁੰਦੇ ਇੱਕ ਕਹਾਵਤ ਹੈ, ਕਹਿੰਦਾ ਵਾਹ ਉਹ ਕਿਸਮਤ ਦਿਆ ਬਲੀਆ, ਰਿੱਧੀ ਖੀਰ ਤੇ ਬਣ ਗਿਆ ਦਲੀਆ। ਕਿਸੇ ਨੂੰ ਇੱਕ, ਕਹਿੰਦਾ ਕਿਸੇ ਨੂੰ ਇੱਕ ਨਹੀਂ ਮਿਲੀ, ਕਿਸੇ ਨੂੰ ਦੋ ਦੋ ਮਿਲ ਗਈਆਂ ਹਨਾ। ਵੀ ਇੱਥੇ ਸਾਡੇ ਕੋਲ ਤਾਂ ਦੇਖੋ ਵੀ ਸਾਰੇ ਗਰਮ ਕੱਪੜੇ ਵੀ ਹੈ ਨਹੀਂ। ਆ ਦੇਖੋ ਤੁਸੀਂ ਦੇਖ ਸਕਦੇ ਹੋ ਵੀ ਆਹ ਹਾਫ ਬਾਜੂ ਵਾਲੀ ਮੇਰੀ ਟੀ-ਸ਼ਰਟ ਹਜੇ ਪਾਈ ਹੋਈ ਹੈ ਨਾ, ਨਵੰਬਰ ਦਾ ਮਹੀਨਾ, ਵੀ ਸਾਡੇ ਤੋਂ ਸਾਰੇ ਕੱਪੜੇ ਵੀ ਨਹੀਂ ਲਏ ਗਏ ਹੈਗੇ, ਠੀਕ ਹੈ, ਤੇ ਉਹਨੂੰ ਰੱਬ ਨੇ ਦੋ ਜਨਾਨੀਆਂ ਦੇ ਦਿੱਤੀਆਂ। ਹੁਣ ਦੂਜੀ ਤਾਂ ਪਤਾ ਨਹੀਂ ਚਲੋ ਕਿਵੇਂ ਦੀ ਹੈ ਕਿਵੇਂ ਦੀ ਨਹੀਂ, ਆਪਾਂ ਦੇਖੀ ਨਹੀਂ, ਪਰ ਇਹ ਤਾਂ ਉਹਨੂੰ ਵਧੀਆ ਯਾਰ ਮਿਲ ਗਈ, ਗਦੇਲੇ ਵਰਗੀ ਕਹਿ ਸਕਦੇ ਆ ਨਾ, ਵੀ ਠੰਡ ਨਹੀਂ ਲੱਗਦੀ ਯਾਰ। ਕਹਿਣ ਤੋਂ ਭਾਵ ਚਲੋ ਜੋ ਮਰਜ਼ੀ ਯਾਰ ਬਦਨਾਮੀ ਹੋ ਗਈ, ਜੋ ਮਰਜ਼ੀ ਹੋ ਗਿਆ, ਠੀਕ ਹੈ, ਜੇ ਇੱਥੇ ਕਰਾ ਦਿੰਦੀ, ਚਲੋ ਪਹਿਲਾਂ ਵੀ ਆਪਾਂ ਵੀ ਇੱਕ ਵੀਡੀਓ ਪਾਈ ਵੀ ਜੇ ਇੱਥੇ ਕਿਸੇ ਨਾਲ ਵਿਆਹ ਕਰਾ ਦਿੰਦੀ ਤਾਂ ਬਹੁਤ ਵਧੀਆ ਰਹਿੰਦੀ ਹਨਾ, ਵੀ ਆਪਣਾ ਧਰਮ ਨਾ ਛੱਡਦੀ, ਵੀ ਧਰਮ ਆਪਣੇ ਦੇ ਵਿੱਚ ਰਹਿੰਦੀ ਤਾਂ ਇੱਥੇ ਕਿਸੇ ਟਰੱਕ ਡਰਾਈਵਰ ਨਾਲ ਕਰਾ ਦਿੰਦੀ ਜਾਂ ਹੋਰ ਕਰਾ ਦਿੰਦੀ। ਪਰ ਮੈਂ ਸੱਚੀ ਗੱਲ ਤੁਹਾਨੂੰ ਦੱਸਾਂ ਨਾ, ਮੈਨੂੰ ਜਦੋਂ ਜਾਗ ਆਉਂਦੀ ਹੈ ਯਾਰ, ਮੈਂ ਨਾ ਇੱਕ ਗੱਲ ਸੋਚਦਾ ਹੁੰਦਾ ਵੀ ਜਦੋਂ ਨੌਂ ਸਾਲਾਂ ਬਾਅਦ ਹਨਾ ਵੀ ਉਹ ਮਿਲੇ ਹੋਣਗੇ ਹਨਾ, ਇੱਕ ਦੂਜੇ ਦੇ ਸਾਹਮੋ ਸਾਹਮਣੇ ਹੋਏ ਹੋਣਗੇ, ਚਲੋ ਨੈਚੁਰਲੀ ਗੱਲ ਆ ਹਨਾ ਵੀ ਜੱਫੀ ਤਾਂ ਬੰਦਾ ਪਾਉਂਦਾ ਹੀ ਆ ਹਨਾ, ਵੀ ਕੋਈ ਵੀ ਆਪਾਂ ਬੰਦੇ ਵੀ ਬੰਦਾ ਵੀ ਬੰਦੇ ਨੂੰ ਮਿਲਦੇ ਆ ਹਨਾ, ਵੀ ਆਪਾਂ ਵੀ ਦੋ ਯਾਰ ਦੋਸਤ ਜਾਂ ਦੋ ਭਰਾ ਜੋ ਕੁਝ ਵੀ ਲਾ ਲਓ ਵੀ ਮਿਲਦੇ ਆਪਾਂ ਜੱਫੀ ਪਾ ਕੇ ਮਿਲਦੇ ਆ ਹਨਾ। ਮੈਂ ਇਹ ਸੋਚਦਾ ਵੀ ਯਾਰ ਜਦੋਂ ਉਹਨੇ ਜੱਫੀ ਪਾਈ ਹੋਊਗੀ ਯਾਰ ਉਹ ਉਹ ਆਨੰਦ, ਯਾਰ ਮੈਂ ਨਾ ਉਸ ਐਂਗਲ ਤੋਂ ਸੋਚਦਾ ਹੁੰਦਾ ਵੀ ਜਦੋਂ ਉਹਨਾਂ ਨੇ ਆਪਸ ਦੇ ਵਿੱਚ ਯਾਰ ਜੱਫੀ ਪਾਈ ਹੋਊਗੀ ਨਾ, ਹਾਏ ਰੱਬਾ ਮੇਰਿਆ, ਵੀ ਬਸ ਉਹਨਾਂ ਦੇ ਮਨ ਨੂੰ ਹੀ ਪੁੱਛ ਸਕਦੇ ਵੀ ਉਹ ਸਵਾਦ ਉਹ ਸਰੂਰ ਕੀ ਹੋਏਗਾ ਯਾਰ।
ਪਤਾ ਨਹੀਂ ਕਿਉਂ ਯਾਰ, ਸੱਚੀ ਕਹਿੰਦਾ ਵੀ ਮੈਂ ਤਾਂ ਆਪ ਰਾਤ ਨੂੰ ਨਾ ਕਈ ਵਾਰੀ ਐਂ ਜੇ ਕਰੀ ਜਾਂਦਾ ਹੁੰਦਾ, ਕੁੰਗੜੀ ਜਾਂਦਾ ਕਿ ਚਲੋ ਮੇਰੇ ਕੋਲ ਕੱਪੜੇ ਨਹੀਂ ਹੈਗੇ ਸਿਆਲ ਵਾਲੇ, ਠੀਕ ਹੈ, ਚੱਲ ਲੈ ਲਾਂਗੇ ਜਦੋਂ ਪੈਸੇ ਆਉਣਗੇ। ਚਲੋ ਔਖੇ ਸੌਖੇ ਦਿਨ ਸਾਰਿਆਂ ਤੇ ਆਉਂਦੇ ਨੇ, ਕੱਟਦੇ ਆ। ਪਰ ਮੈਂ ਇੱਕ ਗੱਲ ਕਹਿੰਦਾ ਵੀ ਯਾਰ ਇੰਨਾ ਆਨੰਦ ਸ਼ਾਇਦ ਸੌਣ ਦਾ ਕਿਸੇ ਕਰੋੜਾਂਪਤੀ ਬੰਦੇ ਨੂੰ ਵੀ ਨਾ ਆਉਂਦਾ ਹੋਵੇ ਜਿੰਨੇ ਆਨੰਦ ਨਾਲ ਉਹ ਸੌਂਦਾ ਹੋਏਗਾ ਯਾਰ। ਜਿਹੜਾ ਵੀ ਉਹਦਾ ਹਸਬੈਂਡ ਬਣਿਆ, ਨਵਾਂ ਘਰ ਵਾਲਾ ਬਣਿਆ, ਉਹਦਾ ਨਾਂ ਤਾਂ ਮੇਰੇ ਯਾਦ ਨਹੀਂ ਹੈਗਾ ਕੀ ਹੈ, ਪਰ ਮੈਂ ਇੱਕ ਗੱਲ ਕਹਿੰਦਾ ਵੀ ਸਾਲਾ ਕਿਸਮਤ ਦਾ ਬਹੁਤ ਬਲੀ ਆ ਉਹ ਬੰਦਾ ਯਾਰ, ਕਿਸਮਤ ਦਾ ਧਣੀ ਆ ਉਹ। ਸ਼ਕਲ ਸਾਲੇ ਦੀ ਚਾਹੇ ਬੱਕਰੀ ਵਰਗੀ ਹੈ, ਠੀਕ ਹੈ, ਚਾਹੇ ਚਮਗਿੱਦੜ ਵਰਗੀ ਹੈ, ਚਾਹੇ ਸਾਲਾ ਕਾਲਾ ਕਲੋਟਾ, ਪਰ ਕਿਸਮਤ, ਹਾਏ ਓ ਮੇਰੇ ਰੱਬਾ, ਕਿਸਮਤ ਦਾ ਬਲੀ ਹੈ ਯਾਰ ਤੂੰ। ਕਿਸਮਤ ਵਾਕਈ ਮਿੱਤਰਾ ਤੇਰੀ ਕਿਸਮਤ ਬਹੁਤ ਤੇਜ਼ ਹੈ ਵੀ ਤੂੰ ਤਾਂ ਨਜ਼ਾਰੇ ਲੈ ਗਿਆ। ਸੱਚੀ ਗੱਲ ਦੱਸਾਂ, ਤੂੰ ਸਾਰਾ ਸਵਰਗ 'ਚ ਰਹਿੰਦਾ, ਤੈਨੂੰ ਤਾਂ ਨਾ ਰੱਬ ਦਾ ਸ਼ੁਕਰਾਨਾ ਕਰਨਾ ਚਾਹੀਦਾ ਦੋਏ ਟਾਈਮ। ਚੱਲ ਜਿਹੜੇ ਧਰਮ ਦੇ ਵਿੱਚ ਤੂੰ ਹੈਗਾ ਹਨਾ, ਵੀ ਆਪਣੇ ਰੱਬ ਨੂੰ, ਅੱਲਾਹ ਤਾਲਾ ਨੂੰ ਉਹਦਾ ਸ਼ੁਕਰਾਨਾ ਕਰਿਆ ਕਰ ਵੀ ਸਾਲਿਆ ਇੱਥੇ ਇੱਕ ਨਹੀਂ ਕਿਸੇ ਨੂੰ ਮਿਲਦੀ ਹੈਗੀ, ਤੈਨੂੰ ਰੱਬ ਨੇ ਦੋ ਦੋ ਦੇਤੀਆਂ। ਸਾਲਿਆ ਖਰਬੂਜੇ ਵਰਗੀ ਨਾਰ ਲੈ ਗਿਆ ਤੂੰ। ਪਰ ਇਹ ਆ ਵੀ ਸਿਆਲ ਆਨੰਦ ਲੈ ਰਿਹਾ ਬੰਦਾ ਯਾਰ, ਪੂਰਾ ਆਨੰਦ ਲੈ ਰਿਹਾ, ਸਵਰਗਾਂ ਦੇ ਝੂਟੇ ਲੈ ਰਿਹਾ ਯਾਰ। ਕਾਸ਼ ਇੱਥੇ ਕਿਸੇ ਸਾਡੇ ਡਰਾਈਵਰ ਭਰਾ ਦੀ ਰੱਬ ਸੁਣ ਲੈਂਦਾ, ਕਿਸੇ ਸਾਡੇ ਡਰਾਈਵਰ ਭਰਾ ਦੀ ਕਿਤੇ ਸੁਣੀ ਜਾਂਦੀ ਤਾਂ ਬਹੁਤ ਹੀ ਮਨ ਨੂੰ ਖੁਸ਼ੀ ਹੁੰਦੀ ਯਾਰ ਵੀ ਵਾਕਈ ਯਾਰ। ਪਰ ਕਿਸਮਤ ਕਹਿੰਦੇ ਬਹੁਤ ਵਧੀਆ ਹੈ, ਜਿਹਦੀ ਕਿਸਮਤ ਦੇ ਵਿੱਚ ਧਨ ਦੌਲਤ ਹੁੰਦੀ ਹੈ, ਉਹ ਕਿਸਮਤ ਦੇ ਵਿੱਚ ਧਨ ਦੌਲਤ ਮਿਲ ਜਾਂਦੀ ਹੈ। ਤੇ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਨਾ, ਇੱਕ ਗੱਲ ਦੱਸਾਂ, ਰੱਬ ਕਿਸੇ ਨਾ ਕਿਸੇ ਤਰੀਕੇ ਨਾਲ ਬੰਦੇ ਸੁਣਦਾ, ਠੀਕ ਹੈ ਜੀ। ਕੋਈ ਬੰਦਾ ਕਿਸੇ ਚੀਜ਼ ਤੋਂ ਪਰੇਸ਼ਾਨ ਹੈ, ਕੋਈ ਕਿਸੇ ਤੋਂ ਪਰੇਸ਼ਾਨ ਹੈ, ਪਤਾ ਨਹੀਂ ਚਲੋ ਉਹਦਾ ਹੁਣ ਇਨਕਮ ਸੋਰਸ ਕੀ ਹੈ ਹਨਾ, ਵੀ ਉਹਦੇ ਕੋਲ ਪੈਸਾ ਹੈਗਾ ਕਿ ਨਹੀਂ ਹੈਗਾ, ਕਿੰਨਾ ਕੁ ਉਹਦਾ ਬਿਜ਼ਨਸ ਹੈ, ਉਹ ਰੱਬ ਜਾਣਦਾ। ਪਰ ਇੱਕ ਗੱਲ ਪੱਕੀ ਹੈ ਵੀ ਉਹਦੇ ਕੋਲੇ ਆਨੰਦ, ਠੀਕ ਹੈ ਜੀ, ਆਨੰਦ ਉਹਦੇ ਕੋਲ ਇੰਨਾ ਕੁ ਹੈ ਨਾ, ਉਹਦੀ ਕਿਸਮਤ ਦੇ ਵਿੱਚ ਰੱਬ ਨੇ, ਸੱਚੀ ਕਹਿੰਦਾ ਵੀ ਉਹ ਸੜੇ ਹੋਏ ਬੰਦੇ ਦੀ ਕਿਸਮਤ ਦੇ ਵਿੱਚ ਇੰਨਾ ਕੁ ਆਨੰਦ ਲਿਖਤਾ, ਇੰਨਾ ਸਵਾਦ ਲਿਖਤਾ ਵੀ ਬਸ ਉਹ ਉਸੇ ਨੂੰ ਹੀ ਪਤਾ ਯਾਰ। ਵਾਹ ਮੇਰੇ ਰੱਬਾ, ਕਿਸਮਤ ਇਹੋ ਜਿਹੀ ਕਿਸਮਤ ਕਿਸੇ ਹੋਰ ਦੀ ਵੀ ਲਿਖ ਦਿਆ ਕਰ ਯਾਰ, ਇੰਡੀਆ 'ਚ ਪੰਜਾਬ 'ਚ ਵੀ ਕਿਸੇ ਦੀ ਕਿਸਮਤ ਲਿਖ ਦੇ। ਇੱਥੇ ਇੱਕ ਇੱਕ ਨੂੰ ਤਰਸੀ ਜਾਂਦੇ ਨੇ, ਉੱਥੇ ਤੂੰ ਦੋ ਦੋ ਦੇਈ ਜਾਂਦਾ ਯਾਰ। ਰੱਬਾ ਤੂੰ ਇਨਸਾਫ ਨਹੀਂ ਕਰਦਾ ਹੈਗਾ। ਪਰ ਇੱਕ ਗੱਲ ਹੈ ਵੀ ਜਦੋਂ ਦੋ ਰੂਹਾਂ, ਜੇ ਤਾਂ ਮੰਨ ਲਓ ਵੀ ਚਲੋ ਕਈ ਐਂਗਲ ਹੋ ਸਕਦੇ ਨੇ, ਕਈ ਲੋਕ ਹੁਣ ਕਹਿੰਦੇ ਨੇ, ਆਪਾਂ ਕਈ ਐਂਗਲਾਂ ਤੋਂ ਗੱਲ ਸੋਚਦੇ ਹਾਂ। ਹੁਣ ਕਈ ਤਾਂ ਕਹਿੰਦੇ ਵੀ ਉਹਦੇ ਉੱਤੇ ਪਹਿਲਾਂ ਕੇਸ ਸੀਗੇ, ਤਿੰਨ ਕੇਸ ਸੀਗੇ ਵੀ ਧੋਖਾਧੜੀ ਦਾ, ਬਲੈਕਮੇਲਿੰਗ ਦਾ ਤੇ ਤਿੰਨ ਸੌ ਛਿਹੱਤਰ ਦਾ ਹਨਾ। ਵੀ ਕਈ ਕਹਿੰਦੇ ਵੀ ਉਹਨੂੰ ਸਜ਼ਾ ਹੋਣੀ ਸੀ, ਵੀ ਸਜ਼ਾ ਹੀ ਡਰਦੀ ਮਾਰੀ ਭੱਜੀ ਹੈ। ਪਰ ਚਲੋ ਸਜ਼ਾ ਤੋਂ ਡਰਦੀ ਹੋਈ ਭੱਜ ਗਈ ਜਾਂ ਕਿਵੇਂ ਵੀ ਲਾ ਲਓ ਹਨਾ, ਪਰ ਇੱਕ ਗੱਲ ਤਾਂ ਪੱਕੀ ਹੈ ਵੀ ਉਹ ਬੰਦੇ ਦੀ ਜੂਨ ਸੁਧਰ ਗਈ ਯਾਰ।
ਠੀਕ ਹੈ, ਉਹ ਬੰਦੇ ਦੀ ਜੂਨ ਜ਼ਰੂਰ ਸੁਧਰ ਗਈ ਜਿਹਦੇ ਕੋਲੇ ਗਈ ਹੈ, ਉਹਦੀ ਜੂਨ ਜ਼ਰੂਰ ਸੁਧਰ ਗਈ। ਉਹ ਐਂ ਕਰਕੇ ਨਹੀਂ ਐਤਕੀ ਸਿਆਲ 'ਚ ਬਹਿੰਦਾ ਹੈਗਾ, ਉਹ ਤਾਂ ਐਂ ਕਰਕੇ ਰਹੂਗਾ। ਜਿਵੇਂ ਸਾਡੇ ਵਰਗੇ ਤਾਂ ਠੰਡ 'ਚ ਐਂ ਕਰਕੇ ਐਂ ਕੁੰਗੜੇ ਹੀ ਰਹਿੰਦੇ ਆ, ਠੀਕ ਨਹੀਂ, ਕਿਉਂਕਿ ਹਾਫ ਬਾਜੂ ਵਾਲੀ ਟੀ-ਸ਼ਰਟ ਪਾਈ ਹੋਈ ਹੈ ਯਾਰ, ਸਾਡੇ ਕੋਲ ਤਾਂ ਕੱਪੜੇ ਲੈਣ ਨੂੰ ਪੈਸੇ ਨਹੀਂ ਹੈਗੇ ਤੇ ਅਸੀਂ ਇਦੋਂ ਵੱਧ ਹਨਾ ਕੀ ਕਰ ਸਕਦੇ ਹਾਂ। ਅਸੀਂ ਤਾਂ ਰੱਬਾ ਐਂ ਵਿਚਾਰੇ ਬਣ ਕੇ ਹੀ ਵੱਧ ਤੋਂ ਵੱਧ ਪਰਨੇ ਦੀ ਬੁੱਕਲ ਮਾਰ ਕੇ ਐਂ ਰਹਿ ਸਕਦੇ, ਸਾਡੇ ਕੋਲ ਤਾਂ ਲੋਈ ਵੀ ਹੈ ਨਹੀਂ। ਪਰ ਉਹਦਾ ਤਾਂ ਦੁਨੀਆ ਦਾ ਸਵਰਗ ਦੇਤਾ ਯਾਰ, ਕਿਸਮਤ ਦਾ ਧਣੀ ਹੈ। ਚਲੋ ਪਤਾ ਨਹੀਂ ਉਹ ਕਿਵੇਂ ਦੀ ਸੀ ਕਿਵੇਂ ਦੀ ਨਾ, ਉਹਦਾ ਪਿਛੋਕੜ ਕੈਸਾ ਸੀ ਕੈਸਾ ਨਹੀਂ, ਪਰ ਇੱਕ ਗੱਲ ਪੱਕੀ ਹੈ ਵੀ ਯਾਰ ਉਹ ਬੰਦੇ ਦੀ ਸਾਲ ਦੀ ਕਿਸਮਤ ਸਵਾਦ ਲੈ ਗਿਆ ਦੁਨੀਆ ਦੇ, ਨਜ਼ਾਰੇ ਲੈ ਰਿਹਾ ਯਾਰ। ਉਹ ਸੋਚਦਾ, ਸੱਚੀ ਗੱਲ ਦੱਸਾਂ, ਉਹ ਖਬਰਾਂ ਲਾ ਕੇ ਯਾਰ ਦੁਨੀਆ ਦੇ ਆਨੰਦ ਦੇਖਦਾ, ਨਾਲ ਦਾ ਖਬਰਾਂ ਦੇਖਦਾ ਹੋਣਾ, ਠੀਕ ਹੈ, ਨਾਲੇ ਰਜਾਈ 'ਚ ਪਿਆ ਹੋਣਾ ਟੌਰ ਨਾਲ, ਨਾਲੇ ਕਹਿੰਦਾ ਹੋਣਾ ਦੇਖ ਕੀ ਨਾਂ ਰੱਖਿਆ ਉਹਦਾ, ਹੁਸਨ ਨੂਰ, ਨੂਰ ਹੁਸਨ, ਨੂਰ ਹੁਸਨ ਬੇਗਮ, ਦੇਖੋ अपनी न्यूज़ चल रही है, पूरे इंडिया के लीडर बयान दे रहे हैं, ये सब लोग अपने पीछे हड़बड़ा रहे हैं, पर आपा लोग बिल्कुल शांति से आराम से सुकून से सो रहे हैं, ऐसा नज़ारा आ रहा है। ਮੈਂ ਸੱਚੀ ਕਹਿੰਦਾ ਯਾਰ ਵੀ ਉਹ ਤਾਂ ਨਾ ਨਾਲੇ ਖਬਰਾਂ ਸੁਣਦਾ ਹੋਣਾ, ਨਾਲੇ ਸਾਰਾ ਸਵਾਦ ਲੈਂਦਾ ਹੋਣਾ ਵੀ ਦੋ ਦੇਸ਼ਾਂ ਦੀਆਂ ਸਰਕਾਰਾਂ ਨੂੰ ਵਖਤ ਪਾਇਆ ਪਿਆ ਵੀ ਅਸੀਂ ਐ ਨਜ਼ਾਰੇ ਲੈ ਰਹੇ ਹਾਂ। ਕਾਸ਼ ਕਿਤੇ ਰੱਬ ਸਾਡੇ ਕਿਸੇ ਭਰਾ ਦੀ ਸੁਣ ਲੈਂਦਾ ਯਾਰ, ਕਾਸ਼ ਕਿਤੇ ਇੱਥੇ ਹੀ ਕਿਤੇ ਸੁਣ ਲੈਂਦਾ ਤੇ ਬਹੁਤ ਵਧੀਆ ਹੁੰਦਾ। ਪਰ ਚਲੋ ਕਹਿੰਦੇ ਜਿਹਦੀ ਕਿਸਮਤ ਵਿੱਚ ਸਾਰਾ ਕੁਝ ਹੁੰਦਾ ਉਹਨੂੰ ਹੀ ਮਿਲਦਾ, ਠੀਕ ਹੈ, ਉਹਦੀ ਕਿਸਮਤ ਵਿੱਚ ਸੀਗਾ, ਉਹ ਨਜ਼ਾਰੇ ਲੈ ਰਿਹਾ ਯਾਰ। ਸਾਡੇ ਵਰਗੇ ਤਾਂ ਰਾਤ ਨੂੰ ਉੱਠ ਉੱਠ ਕੇ ਸੋਚਦੇ ਨੇ ਵੀ ਕੀ ਆਹ ਕੀ ਬਣ ਗਿਆ, ਆਹ ਕੀ ਬਣ ਗਿਆ। ਹੁਣ ਅਸੀਂ ਤਾਂ ਭਰਾਵਾ ਵਿਚਾਰੇ ਬਣ ਕੇ ਐ ਬਹਿ ਜਾਂਦੇ ਆ ਠੰਡ ਦੀ ਕੁੱਕੜੀ ਵਾਂਗੂ, ਠੀਕ ਹੈ, ਨਾ ਤਾਂ ਕੱਪੜੇ ਨੇ, ਨਾ ਲੋਈ ਹੈ, ਨਾ ਕੋਈ ਕੰਬਲ ਹੈ, ਇਹ ਲੋਕ ਭਾਈ ਨਜ਼ਾਰੇ ਲੈ ਰਹੇ ਨੇ। ਚਲੋ ਮਿੱਤਰਾ, ਤੇਰੀ ਕਿਸਮਤ ਸਾਲਿਆ ਬਹੁਤ ਚੰਗੀ ਹੈ, ਬੱਕਰੀ ਦੇ ਮੂੰਹ ਵਾਲਿਆ ਤੇਰੀ ਕਿਸਮਤ ਬਹੁਤ ਚੰਗੀ ਹੈ। ਜੇ ਤੂੰ ਕਿਤੇ ਪੰਜਾਬ 'ਚ ਹੁੰਦਾ ਤਾਂ ਤੈਨੂੰ ਪੁੱਛਦੇ ਪੁੱਛ ਵੀ ਲੈਂਦੇ ਵੀ ਤੈਂ ਇਹੋ ਜਿਹੇ ਕੀ ਦਾਨ ਕਰਿਆ, ਇਹੋ ਜਿਹੇ ਕੀ ਤੈਂ ਮੋਤੀ ਪੁੰਨ ਕਰੇ ਨੇ ਜਿਹੜੇ ਸਾਲਿਆ ਦੋ ਦੋ ਲਈ ਫਿਰਦਾ। ਚਲੋ ਧੰਨਵਾਦ ਜੀ, ਵੱਧ ਘੱਟ ਬੋਲਿਆ ਗਿਆ ਤਾਂ ਮਾਫ ਕਰਿਓ ਜੀ। ਵੀਡੀਓ ਨੂੰ ਜਰੂਰ ਸ਼ੇਅਰ ਕਰ ਦਿਓ ਜੀ, ਲਾਈਕ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਜੀ। ਪੈਸੇ ਆ ਜਾਣਗੇ ਤੇ ਫਿਰ ਆਪਾਂ ਕੱਪੜੇ ਵੀ ਲਵਾਂਗੇ ਜੀ। ਜਿਨ੍ਹਾਂ ਦੀ ਕਿਸਮਤ 'ਚ ਸੀਗੇ ਭਾਈ ਉਹ ਐਸ਼ ਕਰ ਗਏ। ਧੰਨਵਾਦ ਜੀ।